ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਵਾਤਾਵਰਨ ਦਿਵਸ ਮਨਾਇਆ ਜਾ ਤੇ ਵੱਖ-ਵੱਖ ਜਗ੍ਹਾ ਵਿੱਚ ਲੋਕਾਂ ਵੱਲੋਂ, ਸਮਾਜ ਸੇਵੀ ਸੰਸਥਾਵਾਂ ਵੱਲੋਂ ਪੌਦੇ ਵੀ ਲਾਏ ਜਾ ਰਹੇ ਆ, ਪਰ ਲਗਾਤਾਰ ਸੰਸਥਾਵਾਂ ਸਵਾਲਾਂ ਦੇ ਘੇਰੇ ਵਿੱਚ ਵੀ ਆਉਂਦੀਆਂ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਇਸ ਤਰ੍ਹਾਂ ਦੀਆਂ ਵੀ ਹੁੰਦੀਆਂ ਜਿਹੜੀਆਂ ਫੋਟੋ ਸ਼ੂਟ ਦੇ ਚੱਕਰ ਵਿੱਚ ਹੀ ਰਹਿੰਦੀਆਂ, ਇੱਕ ਦਿਨ ਪੌਦੇ ਲਾ ਕੇ ਚਲੇ ਜਾਂਦੀਆਂ, ਪਰ ਉਸ ਪੌਦਿਆਂ ਦੀ ਸਾਂਭ ਸੰਭਾਲ ਨਹੀਂ ਹੁੰਦੀ ਤੇ ਬਾਅਦ ਵਿੱਚ ਉਹਨਾਂ ਪੌਦਿਆਂ ਨੂੰ ਅ, ਪਸ਼ੂ ਪੰਛੀ ਵੀ ਖਾ ਜਾਂਦੇ ਆ ਤੇ ਜਾਂ ਆਪਾਂ ਕਹਿ ਦਈਏ ਉਹ ਸੁੱਕ ਜਾਂਦੇ ਆ ਪਾਣੀ ਤੋਂ ਲੈ ਕੇ। ਪਰ ਕੁਝ ਸੰਸਥਾਵਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਲਗਾਤਾਰ ਉਸ ਪੌਦਿਆਂ ਦੀ ਸਾਂਭ ਸੰਭਾਲ ਵੀ ਕਰਦੀਆਂ ਤੇ ਲਗਾਤਾਰ ਉਸ ਤੇ ਕੰਮ ਵੀ ਕਰਦੀਆਂ। ਬਠਿੰਡਾ ਦੇ ਵਿੱਚ ਇੱਕ ਰੁੱਖਾਂ ਦੇ ਰਾਖੇ ਸੰਸਥਾ ਜਿਹੜੀ ਲਗਾਤਾਰ ਇਸ ਪੌਦਿਆਂ ਨੂੰ ਲੈ ਕੇ ਕੰਮ ਕਰ ਰਹੀ ਆ ਤੇ ਅੱਜ ਵਾਤਾਵਰਨ ਦਿਵਸ ਤੇ ਉਹਨਾਂ ਵੱਲੋਂ ਵਿਸ਼ੇਸ਼ ਅ, ਪ੍ਰੋਗਰਾਮ ਵੀ ਕੀਤੇ ਗਏ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਆਖਰ ਇਹ ਸੰਸਥਾ ਬਣਾਈ ਕਿਉਂ ਸੀ ਤੇ ਕਿਸ ਤਰ੍ਹਾਂ ਜਿਹੜਾ ਕੰਮ ਚੱਲ ਰਿਹਾ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਰੁਪਿੰਦਰਜੀਤ ਸਿੰਘ ਨਾਮ ਹੈ ਜੀ ਮੇਰਾ, ਮੈਂ ਰੁੱਖਾਂ ਦੀ ਰਾਖੀ ਸੁਸਾਇਟੀ ਦਾ ਮੈਂਬਰ ਹਾਂ ਜੀ।
ਅ, ਇਹ ਜਿਹੜੀ ਸੰਸਥਾ ਤੁਸੀਂ ਕਦੋਂ ਕਦੀ ਬਣਾਈ ਹੈ ਇਹ?
ਇਹ ਪਿਛਲੇ ਸਾਲ ਅਸੀਂ ਵਾਤਾਵਰਨ ਦਿਵਸ ਦੇ ਉੱਤੇ, ਜਿਹੜਾ ਧਰਤੀ ਦਿਵਸ ਸੀ ਚੌਦਾਂ ਜੁਲਾਈ ਨੂੰ, ਉਸ ਦਿਨ ਨੂੰ ਕੰਮ ਸ਼ੁਰੂ ਕੀਤਾ ਸੀ। ਛੋਟੇ ਪੱਧਰ ਤੇ ਤਾਂ ਅਸੀਂ ਕਈ ਸਾਲਾਂ ਤੋਂ ਕੰਮ ਕਰਦੇ ਆ ਰਹੇ ਸੀ, ਪਰ ਪਿਛਲੇ ਸਾਲ ਅਸੀਂ ਸਾਰੇ ਦੋਸਤਾਂ ਮਿੱਤਰਾਂ ਨੇ ਰਲ ਕੇ ਇੱਕ ਪ੍ਰਣ ਲਿਆ ਕਿ ਆਪਾਂ ਇਹ ਜਿਹੜਾ ਦਰਖਤ ਲਾਉਣ ਦਾ ਜਿਹੜੀ ਅਹ, ਮੁਹਿੰਮ ਹੈ, ਇਹਨੂੰ ਵੱਡੇ ਪੱਧਰ ਤੇ ਸ਼ੁਰੂ ਕਰਨਾ ਹੈ ਔਰ ਲਗਾਤਾਰ ਇਹ ਕੰਮ ਕਰਨਾ ਹੈ। ਜਦੋਂ ਦਾ ਦਰਖਤ ਲਾਉਣ ਦੀ ਰੁੱਤ ਹੁੰਦੀ ਹੈ, ਦਰਖਤ ਨਵੇਂ ਲਾਏ ਜਾਂਦੇ ਆ। ਉਸ ਤੋਂ ਬਾਅਦ ਫਿਰ ਜਦੋਂ ਤੱਕ ਉਹ ਦਰਖਤ ਜਿਹੜਾ ਹੈਗਾ ਵੱਡਾ ਹੋ ਕੇ ਆਪਦੇ ਆਪ ਤੇ ਮਤਲਬ ਪਾਣੀ ਖਿੱਚਣ ਦੇ ਜਾਂ ਸਮਰੱਥ ਨਹੀਂ ਹੋ ਜਾਂਦਾ ਜਾਂ ਮਜ਼ਬੂਤ ਨਹੀਂ ਹੋ ਜਾਂਦਾ, ਉਦੋਂ ਤੱਕ ਅਸੀਂ ਉਹਦੀ ਟੇਕ ਕੇਅਰ ਕਰਦੇ ਹਾਂ ਜਾਂ ਪਾਲਣ ਪੋਸ਼ਣ ਕਰਦੇ ਹਾਂ।
ਇੱਕ ਤਾਂ ਜ਼ਿਆਦਾਤਰ ਸੰਸਥਾਵਾਂ ਜਿਹੜੀਆਂ ਉਹ ਇੱਕ ਦਿਨ ਜਿੱਦਣ ਵਾਤਾਵਰਨ ਦਿਵਸ ਹੁੰਦਾ ਜਾਂ ਕੋਈ ਹੋਰ ਹੁੰਦਾ ਜਾਂ ਜਨਮ ਦਿਨ ਹੁੰਦਾ, ਉਦਣ ਪੌਦਾ ਲਾ ਕੇ ਤੇ ਮੁੜ ਕੇ ਉਹਦੀ ਦੇਖ ਰੇਖ ਨਹੀਂ ਕਰਦੇ। ਜ਼ਿਆਦਾਤਰ ਜਿਹੜੇ ਪੌਦੇ ਉਹ ਸੁੱਕ ਹੀ ਜਾਂਦੇ ਆ।
ਹਾਂਜੀ, ਇੱਕ ਤਾਂ ਇਹ ਹੈ ਕਿ ਆਪਣੇ ਜਿਹੜਾ ਬਠਿੰਡਾ ਹੈ, ਇੱਥੇ ਗਰਮੀ ਬਹੁਤ ਪੈਂਦੀ ਹੈ। ਇਹ ਜ਼ਿਆਦਾ ਪਹਾੜੀ ਇਲਾਕਾ ਹੁੰਦਾ, ਉੱਥੇ ਤਾਂ ਮੀਂਹ ਪੈਂਦੇ, ਇੱਥੇ ਤਾਂ ਬਰਸਾਤ ਘੱਟ ਹੁੰਦੀ ਹੈ, ਰੇਤਲਾ ਇਲਾਕਾ ਹੈ। ਇੱਥੇ ਜੇ ਪੌਦਾ ਲਾਉਣਾ ਹੈ ਤਾਂ ਉਹਨੂੰ ਸਾਂਭ ਸੰਭਾਲ ਜ਼ਿਆਦਾ ਕਰਨੀ ਪੈਂਦੀ ਹੈ। ਸੰਸਥਾਵਾਂ ਦੇ ਵਿੱਚ ਦੇਖੋ ਕਈ ਤਰ੍ਹਾਂ ਦੇ ਮਤਲਬ ਉਹ ਉਹਨਾਂ ਦੇ ਮੰਤਵ ਹੁੰਦੇ ਆ, ਅਸੀਂ ਉਹਨਾਂ ਤੇ ਕਿੰਤੂ ਪਰੰਤੂ ਨਹੀਂ ਕਰਦੇ, ਬਟ ਸਾਡੀ ਸੰਸਥਾ ਇਹ ਹੈ, ਇਹਨੇ ਇੱਕ ਪ੍ਰਣ ਲਿਆ ਹੋਇਆ ਕਿ ਅਸੀਂ ਜੋ ਵੀ ਪੌਦੇ ਅਸੀਂ ਲਾਉਣੇ ਆ ਜਾਂ ਸਾਡੇ ਨੇੜੇ ਤੇੜੇ ਇਲਾਕੇ ਦੇ ਵਿੱਚ ਲੱਗੇ ਹੋਏ ਆ, ਅਸੀਂ ਉਹਨਾਂ ਦੀ ਪਾਲਣਾ ਪੋਸ਼ਣ ਕਰਨਾ, ਉਹਨੂੰ ਦਵਾਈ ਬੂਟੀ ਪਾਉਣੀ, ਗੋਡੀ ਕਰਨੀ, ਉਹਨਾਂ ਦੀ ਕਾਂਟ ਛਾਂਟ ਕਰਨੀ। ਤਾਂ ਇਹ ਸਾਰੇ ਕੰਮ ਅਸੀਂ ਰੂਟੀਨ ਦੇ ਵਿੱਚ ਪਿਛਲੇ ਚੌਦਾਂ ਜੁਲਾਈ ਤੋਂ ਲੈ ਕੇ ਅੱਜ ਤਕਰੀਬਨ ਗਿਆਰਾਂ ਮਹੀਨਿਆਂ ਦੇ ਨੇੜੇ ਤੇੜੇ ਸਮਾਂ ਹੋ ਚੱਲਿਆ। ਅਸੀਂ ਹਰ ਰੋਜ਼ ਨਿਤਨੇਮ ਬਣਾਇਆ ਹੋਇਆ, ਸਵੇਰ ਚਾਰ ਵਜੇ ਉੱਠ ਕੇ ਨੌਂ ਵਜੇ ਤੱਕ ਇਹ ਸਾਰੇ ਦਰਖਤਾਂ ਦੀ ਸੇਵਾ ਕਰੀ ਜਾਂਦੀ ਹੈ ਜੀ। ਪਾਣੀ ਪਾਉਣਾ, ਉਹਨਾਂ ਨੂੰ ਖਾਦ ਪਾਉਣੀ, ਠੀਕ ਹੈ ਜੀ, ਉਹਦੇ ਟਰੀ ਗਾਰਡ ਨੂੰ ਮਜ਼ਬੂਤ ਕਰਨਾ ਔਰ ਸਮੇਂ-ਸਮੇਂ ਤੇ ਜਿਹੜੇ ਟਰੀ ਗਾਰਡਾਂ ਦੇ ਵਿੱਚ ਦਰਖਤ ਫਸ ਜਾਂਦੇ ਆ, ਜਦੋਂ ਦਰਖਤ ਵੱਡਾ ਹੋ ਜਾਂਦਾ, ਉਹ ਟਰੀ ਗਾਰਡ ਨੂੰ ਕੱਟ ਕੇ ਕੱਢਣਾ, ਉਹਨੂੰ ਰਿਪੇਅਰ ਕਰਕੇ ਦੂਸਰੀ ਜਗ੍ਹਾ ਤੇ ਵਰਤਦੇ ਆ।
ਇੱਕ ਜ਼ਿਆਦਾਤਰ ਚਾਹੇ ਸੰਸਥਾਵਾਂ ਹੋਣ ਤੇ ਚਾਹੇ ਪੌਦੇ ਹੋਣ, ਉਹਨੂੰ ਲਾਉਣਾ ਬੜਾ ਸੌਖਾ, ਸੰਸਥਾ ਬਣਾਉਣੀ ਬੜੀ ਸੌਖੀ ਆ, ਉਹਨੂੰ ਮੇਨਟੇਨ ਕਰਨਾ, ਚਲਾਉਣਾ ਬੜਾ ਔਖਾ। ਕਿੰਨੇ ਮੈਂਬਰ ਨੇ, ਉਹਨੂੰ ਮੇਨਟੇਨ ਕਿਵੇਂ ਕਰਦੇ ਆ? ਜਿਵੇਂ ਸਵੇਰ ਇੱਕ ਤੁਸੀਂ ਅਹ, ਮੈਂਬਰਾਂ ਨੂੰ ਸੱਦੋ ਤੇ ਇੱਕ ਮੈਂਬਰ ਨਾ ਆਵੇ, ਅਗਲੇ ਦਿਨ ਦੂਜਾ ਨਹੀਂ ਆਉਂਦਾ, ਅਗਲੇ ਦਿਨ ਤੀਜਾ, ਤੇ ਇਸ ਤਰ੍ਹਾਂ ਹੌਲੀ ਹੌਲੀ ਸੰਸਥਾਵਾਂ ਟੁੱਟ ਜਾਂਦੀਆਂ।
ਅਸੀਂ ਬੜੇ ਖੁਸ਼ਕਿਸਮਤ ਹੈ ਜੀ, ਕਿਉਂਕਿ ਇੱਕ ਤਾਂ ਸਾਰੇ ਅਸੀਂ ਦੋਸਤ ਮਿੱਤਰ ਹੈ, ਨੇੜੇ ਨੇੜੇ ਇਲਾਕੇ 'ਚ ਰਹਿਣ ਵਾਲੇ ਹੈ, ਅਕਸਰ ਹੀ ਮਿਲਦੇ ਰਹਿੰਦੇ ਸੀ। ਤਾਂ ਉਸ ਤੋਂ ਬਾਅਦ ਸਾਰੇ ਹੀ ਮੈਂਬਰਸ ਹੈ ਜਿਹੜੇ ਉਹ ਵਾਤਾਵਰਨ ਨੂੰ ਪਿਆਰ ਕਰਨ ਵਾਲੇ, ਉਹ ਦਿਲੋਂ ਭਾਵਨਾ ਨਾਲ ਜੁੜੇ ਹੋਏ ਆ। ਸੋ ਇਸ ਕਰਕੇ ਕਦੇ ਕੋਈ ਬਹੁਤਾ ਜ਼ਰੂਰੀ ਕੰਮ ਹੋਵੇ ਤਾਂ ਕੋਈ ਮੈਂਬਰ ਮਿਸ ਕਰਦਾ, ਔਰ ਨਹੀਂ ਤਾਂ ਜਿਹੜੀ ਸਾਡੇ ਮੈਂਬਰਸ ਹੈ ਉਹ ਸਵੈ ਇੱਛਾ ਨਾਲ ਬਿਨਾਂ ਕਿਸੇ ਛੁੱਟੀ ਦੇ, ਤੁਸੀਂ ਇਹ ਦੇਖੋ ਵੀ ਪਿਛਲੇ ਸਾਲ ਦੇ ਵਿੱਚ ਇੱਕ ਸਾਲ ਦੇ ਵਿੱਚ ਕਿਸੇ ਵੀ ਮੈਂਬਰ ਵੱਲੋਂ ਦਸ ਤੋਂ ਵੱਧ ਗੈਰ ਹਾਜ਼ਰੀਆਂ ਨਹੀਂ ਹੋਈਆਂ। ਸੋ ਇਹ ਦਿਲੋਂ ਇੱਛਾ ਹੈ, ਜਨੂਨ ਹੈ ਇਹਨਾਂ ਨੂੰ ਸਾਰਿਆਂ ਮੈਂਬਰਸ ਨੂੰ ਕਿ ਅਸੀਂ ਆਪਣੇ ਸ਼ਹਿਰ ਨੂੰ, ਆਪਣੇ ਪੰਜਾਬ ਨੂੰ ਹਰਾ ਭਰਾ ਬਣਾਉਣਾ ਹੈ, ਇਹਨੂੰ ਸਾਫ਼ ਸੁਥਰਾ ਬਣਾਉਣਾ ਹੈ। ਸੋ ਅਸੀਂ ਸਾਰੇ ਸਵੈ ਇੱਛਾ ਨਾਲ ਕਰਦੇ ਹਾਂ, ਔਰ ਜਦੋਂ ਬੰਦਾ ਮਨੋਂ ਕੋਈ ਕੰਮ ਕਰਦਾ ਹੈ, ਉਸ ਕੰਮ ਦੇ ਵਿੱਚ ਜਦੋਂ ਇੱਛਾ ਨਾਲ ਕੰਮ ਕਰਦੇ, ਕਿਸੇ ਬਾਹਨ ਨਾਲ ਨਹੀਂ ਕਰਦੇ, ਕੋਈ ਨੌਕਰੀ ਨਹੀਂ ਹੈ ਇਹਦਾ, ਕੋਈ ਸਾਨੂੰ ਤਨਖਾਹ ਨਹੀਂ ਮਿਲਦੀ, ਇਹ ਸਵੈ ਇੱਛਾ ਨਾਲ ਕਰਦੇ ਆ ਤਾਂ ਉਸ ਕੰਮ ਦੇ ਵਿੱਚ ਕਮੀ ਨਹੀਂ ਆਉਂਦੀ। ਔਰ ਸਾਰੇ ਮੈਂਬਰਸ ਸਾਡੇ ਬਿਨਾਂ ਨਾਗਾ ਕੋਈ ਵੀ ਮੈਂਬਰ ਮਹੀਨੇ 'ਚ ਇੱਕ ਤੋਂ ਵੱਧ ਵਾਰੀ ਕਦੇ ਕੋਈ ਐਬਸੈਂਟ ਨਹੀਂ ਹੁੰਦਾ। ਔਰ ਜਦੋਂ ਅਸੀਂ ਇਹ ਸਰੀਰਕ ਮਿਹਨਤ ਕਰਦੇ ਹਾਂ ਔਰ ਸਾਨੂੰ ਫਾਇਦੇ ਬੜੇ ਹੋਏ ਆ, ਸਾਰੇ ਬੰਦਿਆਂ ਦਾ weight ਘਟ ਗਿਆ। ਜੇ ਕੋਈ ਬਲੱਡ ਪ੍ਰੈਸ਼ਰ ਦੀ, ਕੋਈ ਸ਼ੂਗਰ ਦੀ, ਕੋਈ ਇੱਕ ਅੱਧਾ ਬੰਦਾ ਗੋਲੀ ਖਾਂਦਾ ਸੀ ਤਾਂ ਉਹਦੀਆਂ ਗੋਲੀਆਂ ਵੀ ਬੰਦ ਹੋ ਗਈਆਂ। ਔਰ ਇਹਦੇ ਸਵੇਰੇ ਸਵੇਰੇ ਉੱਠਦੇ ਆ ਜਦੋਂ ਅਸੀਂ ਪਾਣੀ ਪਾਉਂਦੇ ਆ ਤਾਂ ਇੱਕ ਬੰਦੇ ਦੀ ਦਸ ਕਿਲੋਮੀਟਰ ਤਾਂ ਸੈਰ ਹੀ ਹੋ ਜਾਂਦੀ ਹੈ, ਜਦੋਂ ਉਹ ਟਰਾਲੀ ਦੇ ਮਗਰ ਟੈਂਕੀ ਦੇ ਪਿੱਛੇ ਤੁਰ ਕੇ ਜਾਂਦਾ। ਔਰ ਫਿਰ ਕਹੀ ਚਲਾਉਣੀ, ਵਰਮਾ ਚਲਾਉਣਾ, ਉਹਨੂੰ ਕਟਿੰਗ ਕਰਨੀ, ਤਾਂ ਉਹ ਸਰੀਰਕ ਮਿਹਨਤ ਹੁੰਦੀ ਹੈ ਔਰ ਡਬਲ ਫਾਇਦਾ। ਔਰ ਸਾਰੇ ਮੈਂਬਰਸ ਆ ਜਿਹੜੇ ਉਹ ਫਿੱਟ ਹੋ ਗਏ ਆ ਪਹਿਲਾਂ ਨਾਲੋਂ। ਸੋ ਮੈਂ ਤਾਂ ਇਹ ਕਹੂੰਗਾ ਵੀ ਸਾਰੇ ਬੰਦੇ ਸਵੇਰੇ ਉੱਠ ਕੇ ਸ਼ਹਿਰੀ ਆ ਜਿਹੜੇ ਉਹ ਸਾਡੇ ਨਾਲ ਲੱਗਣ, ਕੋਈ ਆਪਦੇ ਘਰ ਦੇ ਨੇੜੇ ਤੇੜੇ ਦਰਖਤ ਲਾਉਣ ਤੇ ਬਿਮਾਰੀਆਂ ਤੋਂ ਬਚਣਗੇ, ਇਹਦੇ ਫਾਇਦੇ ਬੜੇ ਆ। ਸੋ ਇਹ ਆ ਵੀ ਸਾਡੇ ਮੈਂਬਰ, ਮੁੱਖ ਗੱਲ ਇਹ ਹੈ ਕਿ ਇਹ ਭਾਵਨਾ ਨਾਲ ਕੰਮ ਕਰਦੇ ਆ। ਸੋ ਇਸ ਕਰਕੇ ਇੱਥੇ ਗੈਰ ਹਾਜ਼ਰੀ ਨਹੀਂ ਹੁੰਦੀ। ਹਾਂ, ਮੈਂਬਰ ਘਟਦੇ ਨਹੀਂ, ਸਾਡੇ ਮੈਂਬਰ ਦਿਨੋਂ ਦਿਨ ਵਧ ਰਹੇ ਆ। ਇਹ ਮੇਰੇ ਸਕੂਲ ਦੇ ਜੂਨੀਅਰ ਆ, ਪਾਲੀ ਹੋਰੇ, ਗੋਗੇ ਹੋਰੇ, ਇਹਨਾਂ ਨੂੰ ਜਦੋਂ ਪਤਾ ਲੱਗਿਆ ਇਹ ਸਾਡੇ ਨਾਲ ਜੁੜ ਗਏ। ਹਾਲਾਂਕਿ ਇਹ ਸ਼ਾਮ ਨੂੰ ਲੰਗਰ ਦੀ ਸੇਵਾ ਵੀ ਕਰਦੇ ਆ ਪਾਵਰ ਹਾਊਸ ਰੋਡ ਤੇ, ਸੌ ਫੁੱਟੀ ਰੋਡ ਤੇ। ਪਰ ਕੀ ਹੈ ਕਿ ਇਹ ਕੰਮ ਹੀ ਇੰਨਾ ਚੰਗਾ ਹੈ, ਇਹ ਕੰਮ ਇੰਨਾ ਮਤਲਬ ਤੁਹਾਡੇ ਦਿਲ ਨੂੰ ਸਕੂਨ ਮਿਲਦਾ ਕਿ ਮੱਲੋ ਮੱਲੀ ਇੱਕ ਬੰਦਾ ਜੇ ਕੋਈ ਲੇਟ ਵੀ ਹੋ ਜਾਂਦਾ ਤਾਂ ਦੂਜਾ ਬੰਦਾ ਉਹਨੂੰ ਉਠਾ ਕੇ ਲਿਆਉਂਦਾ ਘਰੋਂ ਵੀ ਨਹੀਂ ਬਈ ਜਾਣਾ ਜ਼ਰੂਰ। ਔਰ ਇਹ ਇੰਨਾ ਅੱਛਾ ਕੰਮ ਹੈ ਕਿ ਕੋਈ ਇੱਕ ਪਰਿਵਾਰ ਦਾ ਮੈਂਬਰ ਕੋਈ ਕਿਸੇ ਨੂੰ ਰੋਕਦਾ ਨਹੀਂ, ਠੀਕ ਹੈ ਜੀ, ਔਰ ਕੁਦਰਤ ਦੇ ਨਾਲ ਜੁੜਿਆ ਹੋਇਆ, ਕੁਦਰਤ ਦੀ ਸੇਵਾ। ਸੋ ਇਸ ਕਰਕੇ ਸਾਡੀ ਜਿਹੜੀ ਸੰਸਥਾ ਹੈ ਤੇ ਪ੍ਰਮਾਤਮਾ ਦੀ ਬੜੀ ਮਿਹਰ ਹੈ ਔਰ ਮੈਂਬਰਾਂ ਦਾ ਜਿਹੜਾ ਆਪਸ ਦੇ ਵਿੱਚ ਮਿਲਵਰਤਨ ਆ ਉਹ ਬੜਾ ਅੱਛਾ ਹੈ। ਸਾਨੂੰ ਇਹ ਸਮੱਸਿਆ ਨਹੀਂ ਆਈ, ਸਾਡੇ ਮੈਂਬਰ ਦਿਨੋਂ ਦਿਨ ਵਧ ਰਹੇ ਆ ਔਰ ਵਲੰਟਰੀਲੀ ਆ ਰਹੇ ਲੋਕ।
ਇੱਕ ਲੋਕ ਅਕਸਰ ਆਪਾਂ ਦੇਖਦੇ ਹਾਂ ਵੀ ਘਰਾਂ ਦੇ ਅੱਗੇ ਜੇ ਦਰਖਤ ਹੁੰਦਾ ਜਾਂ ਦੁਕਾਨ ਦੇ ਅੱਗੇ, ਉਹ ਆਨੇ ਬਹਾਨੇ ਪ੍ਰਸ਼ਾਸਨ ਤੋਂ ਚੋਰੀ ਕੱਟਣ ਦੀ ਕੋਸ਼ਿਸ਼ ਕਰਦਾ ਰਹਿੰਦਾ।
ਹਾਂਜੀ ਹਾਂਜੀ।
ਜਦੋਂ ਕਿ ਹਰ ਬੰਦੇ ਪੜ੍ਹੇ ਲਿਖੇ ਨੂੰ ਤੇ ਆਮ ਨੂੰ ਵੀ ਇਹ ਪਤਾ ਵੀ ਵਾਤਾਵਰਨ ਜਾਂ ਆਕਸੀਜਨ ਲਈ ਬਹੁਤ ਜ਼ਰੂਰੀ ਹੈ। ਕੀ ਕਾਰਨ ਮੰਨਦੇ ਹੋ ਵੀ ਲੋਕ ਐਜੂਕੇਸ਼ਨ ਦੇ ਪੱਖੋਂ ਇੰਨੀ ਉੱਪਰ ਚਲੇ ਗਏ, ਪਰ ਇਸ ਮਾਨਸਿਕਤਾ ਦੇ ਪੱਖੋਂ ਜਿਹੜੀ ਬਹੁਤ ਗਿਰਾਵਟ ਆ ਗਈ?
ਅਸੀਂ ਆਪਣੇ ਬਜ਼ੁਰਗਾਂ ਦੀ ਵਿਰਾਸਤ ਨੂੰ ਭੁਲਾ ਦਿੱਤਾ। ਬਹੁਤ ਪੁਰਾਣੀਆਂ ਚੀਜ਼ਾਂ ਅਸੀਂ ਛੱਡਤੀਆਂ, ਪੁਰਾਤਨ ਜਿਹੜੇ ਜੀਵਨ ਜਿਉਣ ਦੇ ਢੰਗ ਸੀ ਉਹ ਵੀ ਛੱਡਤੇ, ਜਿਵੇਂ ਖੇਤਾਂ ਚੋਂ ਵੀ ਦਰਖਤ ਗਾਇਬ ਹੋ ਗਏ। ਪਰ ਜਿਵੇਂ ਜਿਵੇਂ ਵਾਤਾਵਰਨ ਦੇ ਵਿੱਚ ਤਬਦੀਲੀ ਆਈ, ਗਰਮੀ ਵਧੀ, ਲੋਕਾਂ ਨੂੰ ਕੁਦਰਤ ਨੇ ਆਪ ਹੀ ਮਹਿਸੂਸ ਕਰਾਤਾ ਕਿ ਦਰਖਤਾਂ ਤੋਂ ਬਿਨਾਂ ਜੀਵਨ ਸੰਭਵ ਨਹੀਂ ਹੈ। ਬਹੁਤੇ ਲੋਕਾਂ ਨੂੰ ਅਵੇਅਰਨੈਸ ਆ ਗਈ। ਕੁਛ ਨਾ ਕੁਛ ਲੋਕ, ਕੋਈ ਦੋ ਚਾਰ ਪੰਜ ਪਰਸੈਂਟ ਲੋਕ ਹਾਲੇ ਵੀ ਇਤਰਾਜ਼ ਕਰਦੇ ਆ, ਉੱਥੇ ਅਸੀਂ ਛੱਡ ਦਿੰਦੇ ਆ। ਅਦਰਵਾਈਜ਼ ਬਹੁਤੇ ਲੋਕ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਆ ਔਰ ਈਵਨ ਇੱਥੋਂ ਤੱਕ ਵੀ ਸਾਨੂੰ ਸਪੋਰਟ ਹੈ ਲੋਕਾਂ ਵੱਲੋਂ ਵੀ ਕਿ ਜੇ ਅਸੀਂ ਕਿਸੇ ਦੇ ਘਰ ਦੇ ਨੇੜੇ ਦਰਖਤ ਲਾ ਕੇ ਆਉਂਦੇ ਆ, ਜੇ ਉਹ ਬੰਦਾ ਦੇਖ ਲੈਂਦਾ ਕਿ ਇਹਨਾਂ ਨੇ ਦਰਖਤ ਲਾਇਆ, ਇਹ ਵਲੰਟਰਲੀ ਸੇਵਾ ਕਰ ਰਹੇ ਆ, ਤਾਂ ਈਵਨ ਉਹ ਇੱਥੋਂ ਤੱਕ ਇਹ ਵੀ ਕਹਿੰਦੇ ਵੀ ਮੇਰੇ ਘਰ ਦੇ ਨੇੜੇ ਤੇੜੇ ਜਿਹੜੇ ਚਾਰ ਪੰਜ ਦਰਖਤ ਹੈ, ਇਹਨਾਂ ਦੀ ਪਾਣੀ ਦੀ ਸੇਵਾ ਮੇਰੀ ਹੈ। ਪਹਿਲਾਂ ਨਾਲੋਂ ਅਵੇਅਰਨੈਸ ਵਧੀ ਹੈ, ਲੋਕਾਂ ਦੇ ਵਿੱਚ ਜਾਗਰੂਕਤਾ ਵਧੀ ਹੈ। ਉਹੀ ਗੱਲ ਜਿਵੇਂ ਪਹਿਲਾਂ ਗੱਲ ਹੋਈ ਸੀ ਕਿ ਕਾਰ ਖੜਾਉਣੀ ਤਾਂ ਹਰੇਕ ਬੰਦਾ ਚਾਹੁੰਦਾ, ਪਰ ਮੇਰੇ ਘਰ ਦੇ ਅੱਗੇ ਦਰਖਤ ਨਾ ਹੋਵੇ। ਪਰ ਲੋਕਾਂ ਦੇ ਸੋਚ ਦੇ ਵਿੱਚ ਬਦਲਾਅ ਆ ਰਿਹਾ। ਉਹਦੇ 'ਚ ਮੈਂ ਮੀਡੀਆ ਨੂੰ ਵੀ ਬੇਨਤੀ ਕਰੂੰਗਾ ਵੀ ਤੁਸੀਂ ਅਵੇਅਰਨੈਸ ਵਧਾਓ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਅਵੇਅਰਨੈਸ ਆਉਣੀ ਹੈ। ਪਰ ਹੁਣ ਲੋਕਾਂ ਦੇ ਸੁਭਾਅ 'ਚ ਤਬਦੀਲੀ ਆਈ ਹੈ, ਲੋਕ ਖੁਦ ਕਹਿੰਦੇ ਆ ਕਿ ਲਾਓ। ਹਾਂ, ਦੁਕਾਨਾਂ ਵਗੈਰਾ ਦੇ ਅੱਗੇ, ਕੋਈ ਕਿਰਾਏ ਦੀ ਦੁਕਾਨ ਹੈ ਜਾਂ ਹੋਰ ਹੈ, ਉਹ ਉਹਨਾਂ ਤੇ ਦਿੱਕਤ ਆਉਂਦੀ ਹੈ ਹਜੇ ਵੀ। ਪਰ ਸਾਨੂੰ ਉਮੀਦ ਹੈ ਵੀ ਹੌਲੀ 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 ਅਸੀਂ ਦੋ ਚਾਰ ਸਾਲ ਦੇ ਵਿੱਚ ਹਰ ਇੱਕ ਬੰਦੇ ਨੂੰ, ਹਰ ਇੱਕ ਸ਼ਹਿਰੀ ਨੂੰ ਕਨਵਿੰਸ ਕਰਕੇ ਉਹਨਾਂ ਦੇ ਘਰ ਦੇ ਅੱਗੇ ਜਾਂ ਦੁਕਾਨ ਦੇ ਅੱਗੇ ਦਰਖਤ ਜ਼ਰੂਰ ਲਗਾਵਾਂਗੇ।
ਅ, ਹੋਰ ਵੀ ਸਾਡੇ ਨਾਲ ਮੈਂਬਰ ਨੇ, ਸਾਰੀ ਟੀਮ ਖੜੀ ਆ, ਅ, ਗੱਲਬਾਤ ਕਰਾਂਗੇ। ਅ, ਅ, ਕੀ ਨਾਮ ਆ ਬਈ ਤੁਹਾਡਾ?
ਮੇਰਾ ਨਾਮ ਅਮਰਦੀਪ ਸਿੰਘ ਹੈ ਜੀ।
ਅਮਰਦੀਪ ਸਿੰਘ ਜੀ, ਤੁਸੀਂ ਲਗਾਤਾਰ ਜਿਹੜੀ ਤੁਹਾਡੀ ਸੰਸਥਾ ਕੰਮ ਕਰਦੀ ਆ, ਪਰ ਇੱਕ ਗੱਲ ਵੇਖਣ ਚਾਹੀਏ ਆ ਵੀ ਸ਼ਹਿਰਾਂ ਦੇ ਵਿੱਚ ਲੋਕ ਛੱਤਾਂ ਤੇ ਗਮਲਿਆਂ ਵਿੱਚ ਕੋਸ਼ਿਸ਼ ਕਰਦੇ ਆ ਤੇ ਜਗ੍ਹਾ ਦੀ ਬਹੁਤ ਘਾਟ ਹੁੰਦੀ ਆ, ਪਰ ਪਿੰਡਾਂ ਵਿੱਚ ਖੇਤਾਂ ਵਿੱਚੋਂ ਦਰਖਤ ਗਾਇਬ ਹੋ ਗਿਆ, ਜਦੋਂ ਕਿ ਉੱਥੇ ਸਾਡੇ ਕੋਲ ਜਗ੍ਹਾ ਵੀ ਹੁੰਦੀ ਆ, ਪਾਣੀ ਦੀ ਸਾਰੀ ਇੰਤਜ਼ਾਮ ਹੁੰਦੇ ਆ। ਕੀ ਕਾਰਨ ਹੈਗਾ?
ਮੇਨ ਕਾਰਨ ਤਾਂ ਇਹ ਜੀ, ਅਸੀਂ ਕਾਟਨ ਤੋਂ, ਨਰਮੇ ਤੋਂ ਹਟ ਕੇ ਚੌਲਾਂ ਤੇ ਆ ਗਏ, ਝੋਨਾ ਜ਼ਿਆਦਾ ਲਾ ਰਹੇ ਹਾਂ। ਝੋਨੇ ਨਾਲ ਪਾਣੀ ਖੜਨ ਕਰਕੇ ਦਰਖਤ ਬਹੁਤ ਜ਼ਿਆਦਾ ਮੱਚ ਗਏ, ਪਰ ਫਿਰ ਵੀ ਵੱਟਾਂ ਤੇ ਪਾਸੇ ਆਸੇ ਬਹੁਤ ਲੱਗੇ ਹੋਏ ਲਾਈ ਜਾਂਦੇ ਆ। ਜਿਵੇਂ ਸਾਡੀਆਂ ਮੋਟਰਾਂ ਦੇ ਕਮਰੇ, ਉਹਨਾਂ ਨਾਲ ਪਾਸੇ ਆਸੇ ਰੁੱਖ ਤਕਰੀਬਨ ਲਾਈ ਜਾਂਦੇ ਸੀ, ਜਿੰਨੇ ਵੀ ਹੋ ਸਕਦੇ ਉਹਨਾਂ ਲਾਉਣੇ।
ਇੱਕ ਹੋਰ ਗੱਲ ਵੀ ਹੈ, ਜਿਵੇਂ ਔਰਤ ਨੂੰ ਕਿਹਾ ਜਾਂਦਾ ਵੀ ਘਰ ਵਿੱਚ ਉਹਦਾ ਅ, ਵਿਸ਼ੇਸ਼ ਯੋਗਦਾਨ ਹੁੰਦਾ ਜਾਂ ਇਨਸਾਨ ਦੀ ਜ਼ਿੰਦਗੀ 'ਚ ਬੜਾ ਵੱਡੀ ਭੂਮਿਕਾ ਹੈਗੀ ਆ। ਪੱਤਿਆਂ ਦੇ ਮਾਮਲੇ ਵਿੱਚ ਔਰਤ ਸਭ ਤੋਂ ਜ਼ਿਆਦਾ ਮਤਲਬ ਉਹਦੇ ਤੋਂ ਤਕਲੀਫ ਮੰਨਦੀ ਹੈ ਵੀ ਜਿਹੜਾ ਦਰਖਤ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਫ਼ ਸਫਾਈ ਅ, ਕਰਨੀ ਹੁੰਦੀਆਂ ਨੇ। ਲੱਗਦਾ ਵੀ ਕਿਤੇ ਨਾ ਕਿਤੇ ਔਰਤਾਂ ਨੂੰ ਵੀ ਇਸ ਪ੍ਰਤੀ ਜਾਗਰੂਕ ਕਰਨ ਦੀ ਲੋੜ ਆ।
ਹਾਂਜੀ, ਇਹ ਬਹੁਤ ਜ਼ਰੂਰੀ ਹੈ ਜੀ। ਜੇ ਤੁਸੀਂ ਘਰੇ ਪੰਜ ਚਾਰ ਗਮਲੇ ਵੀ ਰੱਖਦੇ ਹੋ, ਥੋੜੇ ਜਿਹੇ ਪੱਤੇ ਇਕੱਠੇ ਕਰਕੇ ਥੋੜਾ ਜਿਹਾ ਟੋਆ ਪੱਟ ਕੇ ਉਹਦੇ ਵਿੱਚ ਦੱਬ ਦਿਓ ਤੇ ਰੂੜੀ ਦੀ ਖਾਦ ਵਰਗੀ ਬਣ ਜਾਂਦੀ ਹੈ। ਜੋ ਤੁਸੀਂ ਇਹਨੂੰ ਸੁਕਾ ਕੇ ਮੁੱਠੀ ਮੁੱਠੀ ਹਰ ਇੱਕ ਪੌਦੇ ਨੂੰ ਪਾ ਸਕਦੇ ਹੋ, ਜਿਹੜੇ ਗਮਲੇ 'ਚ ਲਾਏ ਆ ਉਹਨਾਂ ਨੂੰ ਤਾਕਤ ਬਹੁਤ ਜ਼ਿਆਦਾ ਦਿੰਦੀ ਹੈ ਇਹ ਚੀਜ਼। ਜੇ ਹਰ ਇੱਕ ਬੰਦਾ ਇਹ ਕਰਨ ਲੱਗ ਜਾਵੇ ਘਰ ਦੇ ਬਾਹਰ ਛੋਟਾ ਜਿਹਾ ਟੋਆ ਪੱਟ ਕੇ ਫੁੱਟ ਦੋ ਫੁੱਟ ਦਾ ਵਿੱਚ ਚ ਵੇਸਟੇਜ ਪਾ ਦੇ ਤੇ ਬਹੁਤ ਵਧੀਆ ਮੰਨਿਓਰ ਤਿਆਰ ਹੁੰਦੀ ਹੈ ਜੀ ਬੂਟਿਆਂ ਵਾਸਤੇ।
ਅ, ਕੀ ਅਪੀਲ ਕਰਦੇ ਹੋ, ਜਿਵੇਂ ਤੁਹਾਡੀਆਂ ਸੰਸਥਾਵਾਂ ਅ, ਸੰਸਥਾ ਨੇ ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੀ ਆ, ਜਿਵੇਂ ਕੁਝ ਸੰਸਥਾਵਾਂ ਹੈਗੀਆਂ ਨੇ ਪਰ ਸਾਧਨਾਂ ਦੀ ਘਾਟ ਕਰਕੇ ਜਾਂ ਹੋਰ ਕਰਕੇ ਉਹ ਪ੍ਰੋਪਰ ਕੰਮ ਨਹੀਂ ਅ, ਕਰ ਪਾਉਂਦੀਆਂ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਜਾਂ ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਸਾਧਨ ਤਾਂ ਜੀ ਦੇਖੋ, ਜਦੋਂ ਆਪਾਂ ਤੁਰ ਪੈਂਦੇ ਆ ਆਪਾਂ ਨੂੰ ਆਪਣੇ ਆਪ ਮਿਲ ਜਾਂਦੇ ਆ ਜੀ। ਸਾਨੂੰ ਵੀ ਸਾਡੇ ਆ ਵਾਟਰ ਵਰਕਸ ਵਾਲੇ ਜਿਹੜੇ ਹੈਗੇ ਐਸਡੀਓ ਸਾਹਿਬ, ਇਹਨਾਂ ਨੇ ਸਾਨੂੰ ਦੋ ਟੈਂਕੀਆਂ ਪ੍ਰੋਵਾਈਡ ਕੀਤੀਆਂ ਜੀ। ਇੱਥੇ ਖਰਾਬ ਹੋਈਆਂ ਖੜੀਆਂ ਸੀ, ਅਸੀਂ ਉਹਨਾਂ ਨੂੰ ਠੀਕ ਕਰ ਲਈਆਂ ਬਾਈ ਦੀ ਵਰਕਸ਼ਾਪ ਤੇ ਰੰਗ ਰੂੰਗ ਕਰਕੇ। ਇੱਧਰ ਆਪਣੇ ਲੰਬਰਦਾਰ ਜੀ, ਇਹਨਾਂ ਨੇ ਸਾਨੂੰ ਟਾਇਰ ਦਿੱਤੇ ਆ ਜੀ, ਉਹ ਤਿਆਰ ਕਰਕੇ ਆਪਦੇ ਟਰੈਕਟਰ ਲਾ ਕੇ ਨਾਲ ਅਸੀਂ ਪਾਉਣ ਵਾਸਤੇ ਤਿਆਰ ਕਰਦੇ ਜੀ ਸਾਰਾ ਸਿਸਟਮ, ਉਹਦੇ ਨਾਲ ਪਾਣੀ ਪਾਉਣਾ।
ਅ, ਮਤਲਬ ਇਹ ਆ ਵੀ ਜੇ ਕੋਈ ਕੰਮ ਕਰਦਾ ਤੇ ਉਹਦਾ ਪ੍ਰਸ਼ਾਸਨ ਜਾਂ ਆਮ ਲੋਕ ਵੀ ਸਹਿਯੋਗ ਦਿੰਦੇ ਆ।
ਹਾਂ ਹਾਂਜੀ ਹਾਂਜੀ, ਦਿੰਦੇ, ਬਹੁਤ ਦਿੰਦੇ ਆ। ਸਹਿਯੋਗ ਬਹੁਤ ਮਿਲਦਾ ਸਾਨੂੰ ਲੋਕਾਂ ਤੋਂ।
ਐਮਸੀ ਸਾਹਿਬ, ਅ, ਕੀ ਕਹਿਣਾ ਚਾਹੁੰਦੇ ਆ ਅੱਜ ਵਾਤਾਵਰਨ ਦਿਵਸ ਆ ਅ, ਸ਼ਹਿਰ ਵਾਸੀਆਂ ਨੂੰ, ਕਿਉਂਕਿ ਤੁਸੀਂ ਤੁਹਾਡੇ ਅ, ਜਿਹੜੀ ਜ਼ਿੰਮੇਵਾਰੀ ਵੀ ਆ ਕੌਂਸਲਰ ਹੋਣ ਦੇ ਨਾਤੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੈਂ ਤਾਂ ਪਹਿਲਾਂ ਤਾਂ ਚਲੋ ਬਹੁਤ ਬਹੁਤ ਵਧਾਈਆਂ ਸਾਰੇ ਵਾਤਾਵਰਨ ਦਿਵਸ ਦੀਆਂ ਸਾਰੇ ਸਾਡੇ ਇਲਾਕਾ ਵਾਸੀਆਂ ਨੂੰ, ਤੁਹਾਡੇ ਵਿਊਅਰਸ ਨੂੰ। ਤੇ ਮੈਂ ਤਾਂ ਇਹੀ ਕਹੂੰਗਾ ਵੀ ਇੱਕ ਇੱਕ ਪੌਦਾ ਵੀ ਜੇ ਆਪਾਂ ਲਗਾਈਏ ਤਾਂ ਦੇਖੋ ਬਹੁਤ ਹਰਾ ਭਰਾ ਹੋ ਸਕਦਾ ਆਪਣਾ ਪੰਜਾਬ ਸਾਰਾ। ਇੰਨੀ ਪੋਪੂਲੇਸ਼ਨ ਹੈ ਤਿੰਨ ਕਰੋੜ ਸਵਾ ਤਿੰਨ ਕਰੋੜ ਦੀ, ਤੇ ਇੱਕ ਇੱਕ ਪੌਦਾ ਆਪਾਂ ਨੂੰ ਜ਼ਰੂਰ ਲਗਾਉਣਾ ਚਾਹੀਦਾ ਹੈ। ਸਾਡੇ ਵਾਰਡ ਵਾਸੀਆਂ ਦੀ ਵੀ ਅੱਗੇ ਨਾਲੋਂ ਚਲੋ ਮੇਰੀ ਕਾਫੀ, ਯਾਨੀ ਕਿ ਅਸੀਂ ਗ੍ਰੀਨ ਦੀ ਕਾਫੀ ਹੋਈ ਹੈ ਸਾਡੀ। ਤੁਸੀਂ ਦੇਖਦੇ ਹੋ, ਤੁਸੀਂ ਨੇੜੇ ਰਹਿੰਦੇ ਹੋ ਸਾਡੇ ਮਾਡਲ ਟਾਊਨ ਫੇਸ ਵਨ ਦੇ, ਤੇ ਤਕਰੀਬਨ ਮੈਨੂੰ ਲੱਗਦਾ ਬਠਿੰਡੇ 'ਚ ਕਾਫੀ ਗ੍ਰੀਨ ਹੈ ਸਾਡਾ।
ਇੱਕ ਲੋਕਾਂ ਨੇ ਅ, ਕਰੋਨਾ ਦੇ ਦੌਰ 'ਚ ਮਤਲਬ ਉਹਦਾ ਇੱਕ ਚਿਹਰਾ ਦੇਖਿਆ ਵੀ ਜੇ ਆਕਸੀਜਨ ਦੀ ਮਹੱਤਤਾ ਕਿੰਨੀ ਕੁ ਆ ਤੇ ਕਿੰਨੀ ਕੁ ਜ਼ਰੂਰੀ ਆ, ਫਿਰ ਵੀ ਓਨੀ ਜਾਗਰਤੀ ਆਈ ਨਹੀਂ ਜਿੰਨੀ ਆਉਣੀ ਚਾਹੀਦੀ ਸੀ, ਕਿਉਂਕਿ ਉਹ ਕਾਫੀ ਦੌਰ ਆਪਾਂ ਸਾਰਿਆਂ ਨੇ ਦੇਖਿਆ। ਲੱਗਦਾ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਅੰਦਰ ਝਾਤ ਮਾਰਨ ਦੀ ਲੋੜ ਆ।
ਆਹ ਦੇਖੋ, ਅੱਗੇ ਨਾਲੋਂ ਤਾਂ ਫਰਕ ਹੈ। ਦੇਖੋ, ਉਦੋਂ ਤਿੰਨ ਚਾਰ ਸਾਲ ਹੋ ਗਏ ਕਰੋਨਾ ਨੂੰ, ਦੋ ਹਜ਼ਾਰ ਵੀਹ ਚ ਆਇਆ ਸੀ ਮੈਨੂੰ ਲੱਗਦਾ। ਅੱਗੇ ਨਾਲੋਂ ਤਾਂ ਕਾਫੀ ਫਰਕ ਪਿਆ ਹੈ। ਪਰ ਹਜੇ ਵੀ ਚਲੋ day by day day by day ਜਿਵੇਂ ਸਾਡੀ ਰੁੱਖਾਂ ਦੇ ਰਾਖੇ ਟੀਮ ਹੋਈ ਹੈ ਤਾਂ ਇਸ ਤਰ੍ਹਾਂ ਹੋਰ ਟੀਮਾਂ ਤਿਆਰ ਹੋਣਗੀਆਂ। ਅੱਜ ਅਸੀਂ ਹੁਣ ਉੱਥੇ ਜਾ ਕੇ ਆਏ ਹਾਂ ਆਪਣਾ ਆਨੰਦਗੜ੍ਹ, ਉੱਥੇ ਵਾਟਰ ਦੇ ਵਿੱਚ, ਉੱਥੇ ਵੀ ਉਹਨਾਂ ਨੇ ਕਾਫੀ ਪੰਜ ਸੌ ਪਲਾਂਟ ਅਸੀਂ ਇਕੱਠਾ ਲਗਾ ਕੇ ਆਏ ਹਾਂ। ਤਾਂ ਹੀ ਜਿਵੇਂ ਪਿੰਡਾਂ ਦੇ ਵਿੱਚ ਵੀ ਚਲੋ ਜਾਂ ਸ਼ਹਿਰਾਂ ਦੇ ਵਿੱਚ ਹੌਲੀ ਹੌਲੀ ਵਧੇਗਾ ਪ੍ਰੋਗਰਾਮ, ਡੇ ਬਾਈ ਡੇ ਤਾਂ ਇਨਕਰੀਜ਼ ਹੋ ਹੀ ਰਿਹਾ ਹੈ।
ਬਹੁਤ ਬਹੁਤ ਧੰਨਵਾਦ। ਇਹ ਰੁੱਖਾਂ ਦੇ ਅ, ਰਾਖੇ ਸੰਸਥਾ ਨੇ, ਉਹਦੇ ਮੈਂਬਰ ਨੇ ਅ, ਜਿਨ੍ਹਾਂ ਵੱਲੋਂ ਲਗਾਤਾਰ ਅ, ਕੰਮ ਕੀਤਾ ਜਾ ਰਿਹਾ। ਵਿਸ਼ੇਸ਼ ਤੌਰ ਤੇ ਜਿਹੜੀ ਗੱਲ ਇਹ ਆ ਵੀ ਇਹਨਾਂ ਵੱਲੋਂ ਜਿਹੜੇ ਦਰਖਤ ਲਾਏ ਜਾ ਰਹੇ ਆ ਉਹਨਾਂ ਦੀ ਤਕਰੀਬਨ ਜਿਹੜੀ ਨੱਬੇ ਪਚਾਨਵੇਂ ਪਰਸੈਂਟ ਆ ਜਿਹੜੇ ਦਰਖਤ ਉਹ ਕਾਮਯਾਬ ਰਹਿੰਦੇ ਆ, ਕਿਉਂਕਿ ਇਹਨਾਂ ਵੱਲੋਂ ਲਗਾਤਾਰ ਉਸ ਨੂੰ ਲੈ ਕੇ ਕੰਮ ਕੀਤਾ ਜਾਂਦਾ। ਹਾਲਾਂਕਿ ਕਈ ਸੰਸਥਾਵਾਂ ਕੰਮ ਕਰਦੀਆਂ ਵੀ ਆ ਪਰ ਕਈਆਂ ਤੋਂ ਪ੍ਰੋਪਰ ਕੰਮ ਨਹੀਂ ਹੁੰਦਾ। ਪ੍ਰਸ਼ਾਸਨ ਦਾ ਵੀ ਉਹਨਾਂ ਨੇ ਕਿਹਾ ਕਿ ਜਦੋਂ ਅੱਗੇ ਆ ਕੇ ਕੰਮ ਕਰਦੇ ਆ ਤੇ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਜਿਹੜਾ ਸਹਿਯੋਗ ਦਿੱਤਾ ਜਾਂਦਾ, ਕਾਫੀ ਜਿਹੜਾ ਸਮਾਨ ਆ ਉਹ ਪ੍ਰੋਵਾਈਡ ਕੀਤਾ। ਔਰ ਜ਼ਰੂਰੀ ਆ ਇਨਸਾਨ ਨੂੰ ਵੀ ਵਾਤਾਵਰਨ ਨੂੰ ਲੈ ਕੇ ਸਾਨੂੰ ਅਵੇਅਰ ਹੋਣ ਦੀ ਲੋੜ ਆ ਤਾਂ ਕਿ ਅਸੀਂ ਜਿਹੜੀ ਆਪਣੀ ਜ਼ਿੰਦਗੀ ਅ, ਸੌਖੀ ਕੱਢ ਸਕੀਏ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।